ਇੱਕ ਚਾਈਨਾ ਡੋਰ ਦੇ ਸੰਬੰਧ ਵਿੱਚ ਸਾਡੇ ਅ, ਫਰੀਦਕੋਟ ਸਿਟੀ ਵਿਖੇ ਅ, ਮੁਕੱਦਮਾ ਨੰਬਰ ਇੱਕੀ ਦਰਜ ਹੋਇਆ, ਜਿਸ ਵਿੱਚ ਇੱਕ ਦੋਸ਼ੀ ਜਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੀ ਇੱਕ ਸ਼ਾਪ ਤੋਂ ਅਸੀਂ ਅ, ਕੋਈ ਪੰਜਾਹ ਬਵੰਜਾ ਦੇ ਕਰੀਬ ਜਿਹੜੇ ਚਾਈਨਾ ਡੋਰ ਦੇ ਗੱਟੂ ਜਿਹੜੇ ਉਹ ਬਰਾਮਦ ਕੀਤੇ ਨੇ। ਤੇ ਅ, ਇਸ ਦੇ ਹੁਣ ਪਿਛਲੇ ਟਾਈਮ ਤੋਂ ਕਾਫੀ ਅ, ਸਰਕਾਰ ਵੱਲੋਂ, ਸੋਸ਼ਲ ਮੀਡੀਆ ਵੱਲੋਂ ਤੇ ਮੀ- ਆਪਦੀ ਮੀਡੀਆ ਵੱਲੋਂ ਜਿਹੜਾ ਅ, ਲਗਾਤਾਰ ਅਵੇਅਰ ਕੀਤਾ ਜਾ ਰਿਹਾ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ, ਪਰ ਇਸ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਅ, ਆਪਦੇ ਬਾਜ ਨਹੀਂ ਆਉਂਦੇ, ਆਪਦੇ ਅ, ਅ, ਖਰਚੇ ਵਾਸਤੇ ਜਾਂ ਆਪਦੀ ਕਮਾਈ ਵਾਸਤੇ ਚਾਈਨਾ ਡੋਰ ਦਾ ਨੂੰ ਸੇਲ ਕਰਦੇ ਨੇ। ਤੇ ਅਸੀਂ ਮੀਡੀਆ ਲਈ ਇਹੀ ਅ, ਲੋਕਾਂ ਨੂੰ ਅਪੀਲ ਕਰਾਂਗੇ ਵੀ ਇਸ ਤਰ੍ਹਾਂ ਵੀ ਚਾਈਨਾ ਡੋਰ ਨਾ ਖਰੀਦੀ, ਜਿਸ ਨਾਲ ਅ, ਜੇ ਕਿਤੇ ਨੁਕਸਾਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਹੁੰਦੀ ਹੈ। ਤੇ ਇਸ ਸੰਬੰਧੀ ਜਿਹੜਾ ਅਸੀਂ ਇਹ ਮੁਕੱਦਮਾ ਰਜਿਸਟਰ ਕੀਤਾ ਤੇ ਇਹਨੂੰ ਪੁੱਛਗਿੱਛ ਕਰਾਂਗੇ ਵੀ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ। ਅਸੀਂ ਅ, ਅ, ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਹੈ, ਜਿਹੜੀ ਦੂਸਰੀ ਡੋਰ ਹੈ ਧਾਗੇ ਵਾਲੀ, ਉਸ ਦੀ ਅ, ਵਰਤੋਂ ਕੀਤੀ ਜਾਏ। ਤੇ ਅ, ਅਸੀਂ ਜਿਸ ਦਿਨ ਬਸੰਤ ਹੋਏਗਾ ਅਸੀਂ ਡਰੋਨ ਦਾ ਇਸਤੇਮਾਲ ਕਰਾਂਗੇ। ਡਰੋਨ ਰਾਹੀਂ ਅਸੀਂ ਅ, ਦੇਖਾਂਗੇ ਵੀ ਕਿਹੜੇ ਅ, ਉੱਤੇ ਛੱਤਾਂ ਦੇ ਉੱਪਰ ਜਾਂ ਕਿੱਥੇ ਇਹ ਇਸਤੇਮਾਲ ਕਿੰਨੇ ਕਿੰਨੇ ਪਰਸੈਂਟ ਚਾਈਨਾ ਡੋਰ ਦੀ ਵਰਤੋਂ ਹੋਈ ਹੈ ਤੇ ਜਿਹੜਾ ਅਸੀਂ ਅੱਗੇ ਤੋਂ ਵੀ ਉਸ ਦਾ ਅਮ, ਧਿਆਨ ਚ ਰੱਖਿਆ ਜਾਏਗਾ। ਇੱਕ ਚਾਈਨਾ ਡੋਰ ਦੇ ਸੰਬੰਧ ਵਿੱਚ ਸਾਡੇ ਅ, ਫਰੀਦਕੋਟ ਸਿਟੀ ਵਿਖੇ ਅ, ਮੁਕੱਦਮਾ ਨੰਬਰ ਇੱਕੀ ਦਰਜ ਹੋਇਆ, ਜਿਸ ਵਿੱਚ ਇੱਕ ਦੋਸ਼ੀ ਜਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੀ ਇੱਕ ਸ਼ਾਪ ਤੋਂ ਅਸੀਂ ਅ, ਕੋਈ ਪੰਜਾਹ ਬਵੰਜਾ ਦੇ ਕਰੀਬ ਜਿਹੜੇ ਚਾਈਨਾ ਡੋਰ ਦੇ ਗੱਟੂ ਜਿਹੜੇ ਉਹ ਬਰਾਮਦ ਕੀਤੇ ਨੇ। ਤੇ ਅ, ਇਸ ਦੇ ਹੁਣ ਪਿਛਲੇ ਟਾਈਮ ਤੋਂ ਕਾਫੀ ਅ, ਸਰਕਾਰ ਵੱਲੋਂ, ਸੋਸ਼ਲ ਮੀਡੀਆ ਵੱਲੋਂ ਤੇ ਮੀ- ਆਪਦੀ ਮੀਡੀਆ ਵੱਲੋਂ ਜਿਹੜਾ ਅ, ਲਗਾਤਾਰ ਅਵੇਅਰ ਕੀਤਾ ਜਾ ਰਿਹਾ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ, ਪਰ ਇਸ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਅ, ਆਪਦੇ ਬਾਜ ਨਹੀਂ ਆਉਂਦੇ, ਆਪਦੇ ਅ, ਅ, ਖਰਚੇ ਵਾਸਤੇ ਜਾਂ ਆਪਦੀ ਕਮਾਈ ਵਾਸਤੇ ਚਾਈਨਾ ਡੋਰ ਦਾ ਨੂੰ ਸੇਲ ਕਰਦੇ ਨੇ। ਤੇ ਅਸੀਂ ਮੀਡੀਆ ਲਈ ਇਹੀ ਅ, ਲੋਕਾਂ ਨੂੰ ਅਪੀਲ ਕਰਾਂਗੇ ਵੀ ਇਸ ਤਰ੍ਹਾਂ ਵੀ ਚਾਈਨਾ ਡੋਰ ਨਾ ਖਰੀਦੀ, ਜਿਸ ਨਾਲ ਅ, ਜੇ ਕਿਤੇ ਨੁਕਸਾਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਹੁੰਦੀ ਹੈ। ਤੇ ਇਸ ਸੰਬੰਧੀ ਜਿਹੜਾ ਅਸੀਂ ਇਹ ਮੁਕੱਦਮਾ ਰਜਿਸਟਰ ਕੀਤਾ ਤੇ ਇਹਨੂੰ ਪੁੱਛਗਿੱਛ ਕਰਾਂਗੇ ਵੀ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ। ਅਸੀਂ ਅ, ਅ, ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਹੈ, ਜਿਹੜੀ ਦੂਸਰੀ ਡੋਰ ਹੈ ਧਾਗੇ ਵਾਲੀ, ਉਸ ਦੀ ਅ, ਵਰਤੋਂ ਕੀਤੀ ਜਾਏ। ਤੇ ਅ, ਅਸੀਂ ਜਿਸ ਦਿਨ ਬਸੰਤ ਹੋਏਗਾ ਅਸੀਂ ਡਰੋਨ ਦਾ ਇਸਤੇਮਾਲ ਕਰਾਂਗੇ। ਡਰੋਨ ਰਾਹੀਂ ਅਸੀਂ ਅ, ਦੇਖਾਂਗੇ ਵੀ ਕਿਹੜੇ ਅ, ਉੱਤੇ ਛੱਤਾਂ ਦੇ ਉੱਪਰ ਜਾਂ ਕਿੱਥੇ ਇਹ ਇਸਤੇਮਾਲ ਕਿੰਨੇ ਕਿੰਨੇ ਪਰਸੈਂਟ ਚਾਈਨਾ ਡੋਰ ਦੀ ਵਰਤੋਂ ਹੋਈ ਹੈ ਤੇ ਜਿਹੜਾ ਅਸੀਂ ਅੱਗੇ ਤੋਂ ਵੀ ਉਸ ਦਾ ਅਮ, ਧਿਆਨ ਚ ਰੱਖਿਆ ਜਾਏਗਾ।